ਤੁਸੀਂ ਵੀ ਕ੍ਰੈਡਿਟ ਕਾਰਡ ਲੈਣਾ ਚਾਹੁੰਦੇ ਹੋ, ਤੁਸੀਂ ਐਸ ਬੀ I bank ਦੇ ਵਿੱਚ ਜਾਂਦੇ ਹੋ, ਤੁਸੀਂ ਉਸ 'ਤੇ ਤੁਸੀਂ ਪੁੱਛਦੇ ਹੋ ਉੱਥੋਂ ਤੁਸੀਂ ਵੀ ਅਸੀਂ ਕ੍ਰੈਡਿਟ ਕਾਰਡ ਲੈਣਾ ਵਾ। ਉਹ ਕਹਿ ਦਿੰਦੇ ਵੀ ਤੁਹਾਡੇ ਖਾਤੇ ਦੇ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਹੋਣਾ ਚਾਹੀਦਾ ਵਾ ਅਤੇ ਫਿਰ ਤੁਹਾਡਾ ਕ੍ਰੈਡਿਟ ਕਾਰਡ ਬਣ ਜੂਗਾ। ਅਤੇ ਤੁਸੀਂ ਜੇ ਤੁਹਾਡਾ ਖਾਤਾ ਹੈਗਾ ਵਾ H D F C bank ਦੇ ਵਿੱਚ, ਉਹਦੇ ਵਿੱਚ ਕੋਈ ਤੀਹ ਪੈਂਤੀ ਹਜ਼ਾਰ ਦੀ ਵਿੱਚ ਲੋੜ ਨਹੀਂ ਹੁੰਦੀ, ਉਹ ਕਾਰਡ ਬਣਾ ਦਿੰਦੇ ਆ। ਉਹ ਇਸ ਤਰ੍ਹਾਂ ਬਣਾਉਂਦੇ ਆ ਵੀ ਆਪਣਾ ਡੈਬਿਟ ਕਾਰਡ ਹੁੰਦਾ ਵਾ, ਡੈਬਿਟ ਕਾਰਡ ਤੋਂ ਹੀ ਕ੍ਰੈਡਿਟ ਕਾਰਡ ਬਣਾ ਦਿੰਦਾ ਬਣਾ ਦਿੰਦੇ ਆ। ਲੈਣ ਦੇਣ ਵਧੀਆ ਹੋਣਾ ਚਾਹੀਦਾ ਬੈਂਕ ਦੇ ਵਿੱਚ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਨੂੰ ਔਫਰ ਮਿਲ ਜਾਂਦੀ ਆ। ਜਦੋਂ ਐਚ ਡੀ ਐਫ ਸੀ ਦਾ ਕਾਰਡ ਬਣ ਗਿਆ, ਉਸ ਤੋਂ ਬਾਅਦ ਤੁਸੀਂ ਸਾਲ ਛੇ ਮਹੀਨੇ ਵਰਤੋ, ਉਸ ਤੋਂ ਬਾਅਦ ਤੁਸੀਂ ਆ ਜਾਓ ਐਸ ਬੀ I bank ਦੇ ਵਿੱਚ। ਐਸ ਬੀ I bank ਦੇ ਵਿੱਚ ਆ ਕੇ ਤੁਸੀਂ ਕਹੋ ਵੀ ਅਸੀਂ ਕ੍ਰੈਡਿਟ ਕਾਰਡ ਲੈਣਾ ਚਾਹੁੰਦੇ ਹਾਂ, ਅਤੇ ਉਹਨਾਂ ਨੇ ਕਹਿਣਾ ਵੀ ਤੁਹਾਡਾ ਖਾਤਾ ਹੈਗਾ? ਅਤੇ ਨਹੀਂ, ਖਾਤਾ ਨਹੀਂ ਹੈਗਾ, ਅਸੀਂ ਕਾਰਡ ਤੋਂ ਕਾਰਡ ਹੀ ਬਣਾਉਣਾ ਚਾਹੁੰਦੇ ਹਾਂ, ਠੀਕ ਆ ਜੀ। ਉਹਨਾਂ ਨੇ ਕਾਰਡ ਤੋਂ ਕਾਰਡ ਹੀ ਤੁਹਾਡਾ ਬਣਾ ਦੇਣਾ। ਜੇ ਤੁਹਾਡੀ ਅੱਸੀ ਹਜ਼ਾਰ ਦੀ ਲਿਮਟ ਆ ਐਚ ਡੀ ਐਫ ਸੀ ਦੀ, ਤਾਂ ਤੁਹਾਨੂੰ ਚਾਲੀ ਹਜ਼ਾਰ ਦੀ ਲਿਮਟ ਮਿਲ ਜੂਗੀ ਅਤੇ ਤੁਸੀਂ ਸਾਲ ਛੇ ਮਹੀਨੇ ਉਹ ਵਰਤੋ ਐਸ ਬੀ I ਦਾ। ਉਸ ਤੋਂ ਬਾਅਦ ਤੁਸੀਂ ਯੈਸ ਬੈਂਕ ਦੇ ਵਿੱਚ ਚਲ ਜਾਓ। ਯੈਸ ਬੈਂਕ ਵੀ ਕਾਰਡ ਤੋਂ ਕਾਰਡ ਹੀ ਬਣਾ ਦੂਗੀ। ਚਾਹੇ ਤੁਸੀਂ ਆਈ ਸੀ ਆਈ ਬੈਂਕ ਦਾ ਬਣਾ ਲਓ, ਚਾਹੇ ਤੁਸੀਂ ਯੈਸ ਬੈਂਕ ਦਾ ਬਣਾ ਲਓ, ਚਾਹੇ ਕੋਈ ਹੋਰ ਬੈਂਕ ਦਾ, ਉਹ ਕਾਰਡ ਤੋਂ ਕਾਰਡ ਹੀ ਅਗਾਂਹ ਬਣ ਜਾ ਬਣਦੇ ਜਾਣਦੇ, ਠੀਕ ਆ ਜੀ। ਅਤੇ ਜ਼ਿਆਦਾ ਕਾਰਡ ਨਹੀਂ ਹੋਣੇ ਚਾਹੀਦੇ ਆਪਣੇ ਕੋਲ, ਤਿੰਨ ਵੱਧ ਤੋਂ ਵੱਧ ਬਣਾਓ, ਉਸ ਤੋਂ ਜ਼ਿਆਦਾ ਨਾ ਬਣਾਓ, ਠੀਕ ਆ ਜੀ। ਇਸ ਤਰ੍ਹਾਂ ਇਹ ਫਾਇਦੇ ਹੁੰਦੇ ਆ ਕ੍ਰੈਡਿਟ ਕਾਰਡ ਦੇ ਲੈਣ ਦੇ, ਠੀਕ ਆ ਜੀ। ਪਹਿਲਾਂ H D F C bank ਦਾ ਆਪਣੇ ਕੋਲ ਕ੍ਰੈਡਿਟ ਕਾਰਡ ਹੋਣਾ ਚਾਹੀਦਾ, ਉਸ ਤੋਂ ਬਾਅਦ ਸਾਰੇ ਕਾਰਡ ਤੋਂ ਕਾਰਡ ਹੀ ਬਣ ਜਾਣਾ, ਠੀਕ ਆ ਜੀ।